ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਵਿਰੋਧ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਭਾਰਤੀ ਜਨਤਾ ਪਾਰਟੀ, ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਦੁਆਰਾ ਵਿਰੋਧ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਬਿਕਰਮ Majithia ਦੀ ਗ੍ਰਿਫਤਾਰੀ ਨੂੰ ਲੈ ਕੇ। ਉਹਨਾਂ ਕਿਹਾ ਸੱਦਿਆ ਜਾ ਸਕਦਾ ਸੀ ਵਿਜੀਲੈਂਸ ਵਿਭਾਗ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਸੂਬੇ ਦੇ ਮੁੱਖ ਮੰਤਰੀ Bhagwant mann ਕਹਿ ਰਹੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ, ਪੱਕੇ ਭਾਂਡੇ ਦੇ ਵਿੱਚ ਸਾਰਾ ਮਾਮਲਾ ਪਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਚਾਰ ਸੌ ਪੰਜਾਹ ਚਾਰ ਸੌ ਪੰਜਾਹ ਕਰੋੜ ਰੁਪਏ ਆਮਦਨ ਤੋਂ ਵੱਧ ਜਾਇਦਾਦ ਕਿੱਥੋਂ ਬਣਾਈ ਬਿਕਰਮਜੀਤ ਸਿੰਘ Majithia ਨੇ, ਜਿੱਥੇ ਕਿ ਬਿਕਰਮਜੀਤ ਸਿੰਘ Majithia ਦੀ ਆਮ ਲੋਕਾਂ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਲੈ ਕੇ ਕਿ ਜੋ ਕੁਝ ਬਿਕਰਮਜੀਤ ਸਿੰਘ Majithia ਦੇ ਖਿਲਾਫ ਕੀਤਾ ਗਿਆ ਹੈ ਉਹ ਕਾਬਲੇ ਤਾਰੀਫ ਹੈ, ਉਸ ਦੀ ਅਸੀਂ ਪ੍ਰਸ਼ੰਸਾ ਕਰਦੇ ਹਾਂ। ਇਹ ਕੰਮ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਮੁੱਖ ਮੰਤਰੀ ਬਣਨ ਤੋਂ ਬਾਅਦ ਕਰ ਦੇਣਾ ਚਾਹੀਦਾ ਸੀ। ਲੇਕਿਨ ਇੱਧਰ ਭਾਈ ਅੰਮ੍ਰਿਤਪਾਲ ਖਾਲਸਾ, ਜਿਨ੍ਹਾਂ ਉੱਤੇ ਬਿਕਰਮ Majithia Majithia ਨੇ ਇਲਜ਼ਾਮ ਲਗਾਏ ਸੀ, ਉਹਨਾਂ ਦਾ ਭਰਾ ਨਸ਼ਾ ਕਰਦਾ ਹੈ, ਉਹ ਢੋਂਗੀ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਭਾਈ ਅੰਮ੍ਰਿਤਪਾਲ ਖਾਲਸਾ ਦੀ ਟੀਮ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann ਦੀ ਸ਼ਲਾਘਾ ਕੀਤੀ ਹੈ। ਪਹਿਲਾਂ ਆਪਾਂ ਗੱਲ ਸੁਣਦੇ ਹਾਂ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਕੀਲ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਗੁਰੂ ਸਾਹਿਬਾਨਾਂ ਨੇ ਫਰਮਾਇਆ ਹੈ, ਜਿਹਾ ਬੀਜੇ ਸੋ ਲੂਣੇ, ਕਰਮਾ ਸੰਦਰਾ ਖੇਤ। ਜਿਹੋ ਜਿਹਾ ਕੋਈ ਇਨਸਾਨ ਕਰਮ ਕਰਦਾ, ਉਹੋ ਜਿਹੀਆਂ ਗੱਲਾਂ ਹੀ ਉਹਦੇ ਸਾਹਮਣੇ ਆਉਂਦੀਆਂ। ਤੇ ਜੋ ਬਿਕਰਮਜੀਤ ਸਿੰਘ Majithia ਹੈ, ਆਪਾਂ ਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ। ਉਸ ਜਮਾਤ ਦਾ, ਉਸ ਧਿਰ ਦਾ ਇਹ ਆਗੂ ਹੈ ਜਿਸ ਨੇ ਉਹਨਾਂ ਦਾ ਸਾਥ ਦਿੱਤਾ ਸੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਗਲੀਆਂ ਨਾਲੀਆਂ 'ਚ ਰੋਲਿਆ ਸੀ। ਇਹ ਉਹ ਧਿਰ ਹੈ ਜਿਨ੍ਹਾਂ ਨੇ ਸ਼ਾਂਤਮਈ ਬੈਠੇ ਸਿੱਖਾਂ ਨੂੰ ਬਹਿਬਲ ਕਲਾਂ ਵਿੱਚ ਕੋਹ ਕੋਹ ਕੇ ਸ਼ਹੀਦ ਕੀਤਾ ਸੀ, ਗੋਲੀਆਂ ਮਾਰੀਆਂ ਸੀ। ਇਹ ਉਹੀ ਬਿਕਰਮਜੀਤ ਸਿੰਘ Majithia ਜਿਹੜਾ ਆਂਹਦਾ ਸੀ ਮੈਨੂੰ ਦਸ ਮਿੰਟ ਦੇ ਦਿਓ ਤੇ ਮੈਂ ਐਮਪੀ ਭਾਈ Amritpal singh ਨੂੰ ਬੰਦੇ ਦਾ ਪੁੱਤ ਬਣਾ ਦੂੰ। ਇਹ ਉਹੀ ਬੀਬੀ ਹਰਸਿਮਰਤ ਕੌਰ ਹੈ ਜਿਹੜੀਆਂ ਜੋ ਭਾਈ Amritpal singh ਤੇ ਜਿਹੜੀ ਸਮੁੱਚੀ ਵਾਰਿਸ ਪੰਜਾਬ ਦੇ ਜਥੇਬੰਦੀ ਹੈ ਉਹਨਾਂ ਬਾਰੇ ਉਲਟ ਗੱਲਾਂ ਕਰਦੀ ਸੀ। ਅੱਜ ਇਹਨਾਂ ਦੇ ਪਰਿਵਾਰ ਤੇ ਬਣੀ ਹੈ ਤੇ ਸਾਰੇ ਵਿਲਕਦੇ ਫਿਰਦੇ। ਤੇ ਜੋ ਕਾਂਗਰਸੀ ਆਗੂ ਨੇ ਜਾਂ ਹੋਰ ਆਪੋਜੀਸ਼ਨ ਦੀਆਂ ਧਿਰਾਂ ਹੈ, ਮੈਂ ਉਹਨਾਂ ਨੂੰ ਵੀ ਗੱਲ ਆਖਣੀ ਚਾਹੂੰਗਾ, ਕੋਈ ਆਪੋਜੀਸ਼ਨ ਦੀ ਧਿਰ ਨਹੀਂ ਸੀ ਬਿਕਰਮਜੀਤ ਸਿੰਘ Majithia। ਇੱਕ ਬੜਾ ਹੋਸ਼ਾ ਤੇ ਹੇਠਲੇ ਪੱਧਰ ਵਾਲੀਆਂ ਗੱਲਾਂ ਕਰਨ ਵਾਲਾ ਬੰਦਾ ਸੀ, ਜਿਹੜਾ ਵੈਸੇ ਹੀ ਫੇਕ ਜਿਹੜੀਆਂ ਵੀਡੀਓ ਕੋਈ ਲੈਣ ਦੇਣ ਨਹੀਂ ਭਾਈ Amritpal singh ਦੇ ਨਾਲ, ਉਹਨਾਂ ਵੀਡੀਓਜ਼ ਨੂੰ ਆਂਹਦਾ ਸੀ ਵੀ ਇਹ ਤਾਂ ਜੀ ਦੇਖੋ ਇਹਨਾਂ ਦੇ ਭਰਾ ਨਸ਼ਾ ਕਰਦੇ।
ਫੇਕ ਏਆਈ ਨਾਲ ਬਣਾਈਆਂ ਆਡੀਓ ਨੂੰ ਇਹ ਨਸ਼ਰ ਕਰਕੇ ਜੋ ਟੀਆਰਪੀ ਲੈਣਾ ਚਾਹੁੰਦਾ ਹੁੰਦਾ ਸੀ, ਤਾਂ ਇਹ ਕੋਈ ਬੜੀਆਂ ਹੇਠਲੇ ਪੱਧਰ ਦੀਆਂ ਗੱਲਾਂ ਸੀ, ਕੋਈ ਆਪੋਜੀਸ਼ਨ ਦੀ ਧਿਰ ਨਹੀਂ ਸੀ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਮੈਂ ਆਖਣਾ ਚਾਹੁੰਦਾ ਕਿ ਜੇ ਤੁਸੀਂ ਇਹਦੇ ਨਾਲ ਲੈ ਦੇ ਕੇ ਸਾਂਠਗਾਂਠ ਕਰਕੇ ਸੈਟਿੰਗ ਹੀ ਕਰਨੀ ਹੈ, ਤਾਂ ਫੇਰ ਤਾਂ ਇਹ ਤੁਹਾਡਾ ਪੋਲੀਟੀਕਲ ਸਟੰਟ ਹੈ, ਨਹੀਂ ਤਾਂ ਇਹ ਪੰਜ ਸੌ ਚਾਲੀ ਕਰੋੜ ਦੀ ਜਿਹੜੀ ਮਨੀ ਟ੍ਰੇਲ ਹੈ, ਇਹ ਟਰੇਸ ਹੋਣੀ ਚਾਹੀਦੀ, ਪਤਾ ਲੱਗਣਾ ਚਾਹੀਦਾ ਹੈ। ਤੇ ਜਿਹੜਾ ਉਹ ਜਿਹੜਾ ਨਸ਼ੇ ਦਾ ਕੇਸ ਆ, ਉਸ ਵਿੱਚ ਵੀ ਅੱਗੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਸਿੱਟ ਤਾਂ ਬਣੀ ਹੋਈ ਹੈ, ਸਿੱਟ ਦੇ ਜਿਹੜੇ ਮੁਖੀ ਡੀਆਈਜੀ, ਐਸਐਸਪੀ ਬਦਲੇ ਜਾਂਦੇ ਨੇ, ਪਰ ਸਿੱਟ ਦਾ ਨਤੀਜਾ ਕੋਈ ਨਹੀਂ ਨਿਕਲਦਾ। ਇੱਥੋਂ ਪਤਾ ਲੱਗਦਾ ਤੁਸੀਂ ਮਿਲੇ ਹੋਏ। ਤੇ ਜੋ ਭਗਵੰਤ ਸਿੰਘ ਮਾਨ ਨੂੰ ਵੀ ਮੈਂ ਗੱਲ ਆਖਣੀ ਚਾਹੁੰਦਾ ਕਿ ਜਿਹੜੀਆਂ ਇਹ ਹੱਥਾਂ ਦੀਆਂ ਦਿੱਤੀਆਂ ਫਿਰ ਦੰਦਾਂ ਨਾਲ ਖੋਲਣੀਆਂ ਪੈਂਦੀਆਂ ਹੁੰਦੀਆਂ। ਜੋ ਤੁਸੀਂ ਵਧੀਆ ਕੀਤੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂਆਂ ਉੱਪਰ, ਮੈਂਬਰਾਂ ਉੱਪਰ, ਸੌ ਬੰਦਾ ਜਿਨ੍ਹਾਂ ਦੇ ਘਰੇ ਜੋ ਅੱਜ ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਪਿਆ ਹੈ, ਤਿੰਨ ਤਿੰਨ ਸਾਲ, ਦੋ ਦੋ ਸਾਲ ਹੋ ਚੁੱਕੇ ਨੇ ਜੇਲ੍ਹਾਂ ਦੇ ਵਿੱਚ ਨੇ। ਐਮਪੀ ਭਾਈ Amritpal singh ਉੱਪਰ ਤੀਜੀ ਐਨਐਸਏ ਲਾ ਦਿੱਤੀ ਹੈ। ਇਹ ਸਾਰੇ ਦਾ ਲੇਖਾ ਜੋਖਾ ਕਰਾਂਗੇ ਜਦੋਂ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਐਮਪੀ ਭਾਈ Amritpal singh ਮੁੱਖ ਮੰਤਰੀ ਬਣਨਗੇ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਸਰਕਾਰ ਹੋਊਗੀ, ਇਹ ਸਭ ਚੀਜ਼ਾਂ ਦਾ ਲੇਖਾ ਜੋਖਾ ਦੇਣਾ ਪੈਣਾ।
ਇਹ ਨੇ ਇਮਾਨ ਸਿੰਘ ਖਾਰਾ, ਭਾਈ ਅੰਮ੍ਰਿਤਪਾਲ ਖਾਲਸਾ ਦੇ ਵਕੀਲ। ਉਹਨਾਂ ਨੇ ਸਿੱਧਾ ਬਿਕਰਮਜੀਤ ਸਿੰਘ ਨੂੰ ਘਸੀਟਿਆ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਦਾ ਬੀਜਿਆ ਹੈ, ਉਸ ਤਰ੍ਹਾਂ ਦਾ ਵੱਢਣਾ ਪਵੇਗਾ ਬਿਕਰਮਜੀਤ ਸਿੰਘ Majithia ਨੂੰ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਇਸ ਉੱਤੇ ਵੱਡੀ ਕਰਨੀ ਚਾਹੀਦੀ ਹੈ, ਕਿਉਂਕਿ ਮਨੀ ਟ੍ਰੇਲ, ਮਨੀ ਲਾਂਡਰਿੰਗ ਦਾ ਇਹਦੇ ਤੇ ਕੇਸ ਹੈ। ਪੰਜ ਸੌ ਚਾਲੀ ਕਰੋੜ ਦੀ ਜਾਇਦਾਦ ਕਿਵੇਂ ਬਣਾਈ ਗਈ, ਕਿਵੇਂ ਉਹ ਇਕਨੋਮੀ ਬੂਸਟ ਹੋਈ, ਆਮਦਨ ਤੋਂ ਵੱਧ ਕਿਵੇਂ ਇੰਨਾ ਪੈਸਾ ਕਮਾਇਆ, ਇਸ ਰੁਪਈਏ ਦਾ ਹਿਸਾਬ ਕਿਤਾਬ ਲਿਆ ਜਾਵੇ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਤੇ ਜਿਹੜੀ ਐਨਐਸਏ ਵਧਾਈ ਹੈ, ਉਹ ਰੱਦ ਕੀਤੀ ਜਾਵੇ।